ਤਾਂ ਨਵੇਂ ਸਾਲ ਦੀ ਆਮਦ ਹੋ ਚੁੱਕੀ ਹੈ। ਨਵੇਂ ਸਾਲ 2026 ਚੜ੍ਹਨ ਦੇ ਨਾਲ ਹੀ ਪਟਿਆਲਾ ਦੇ ਪ੍ਰਸਿੱਧ ਅਤੇ ਪ੍ਰਾਚੀਨ ਕਾਲੀ ਮਾਤਾ ਮੰਦਿਰ ਵਿਖੇ ਸ਼ਰਧਾਲੂਆਂ ਦੀ ਭੀੜ ਸਵੇਰ ਸਮੇਂ ਤੋਂ ਹੀ ਦੇਖਣ ਨੂੰ ਮਿਲੀ। ਨਵੇਂ ਸਾਲ ਦੇ ਮੌਕੇ ਉੱਤੇ ਆਪਣੇ ਅਤੇ ਆਪਣੇ ਪਰਿਵਾਰਾਂ ਦੀ ਅਤੇ ਦੇਸ਼ ਭਰ ਦੇ ਨਿਵਾਸੀਆਂ ਵਾਸਤੇ ਲੱਖਾਂ ਕਰੋੜਾਂ ਖੁਸ਼ੀਆਂ ਲੈ ਕੇ ਆਵੇ, ਇਹ ਦੁਆਵਾਂ ਕੀਤੀਆਂ ਗਈਆਂ ਨੇ। ਦੱਸ ਦਈਏ ਕਿ ਇਹੀ ਮਨੋਕਾਮਨਾਵਾਂ ਲੈ ਕੇ ਅੱਜ ਕਾਲੀ ਮਾਤਾ ਮੰਦਿਰ ਪਟਿਆਲਾ ਵਿਖੇ ਨਿਵਾਸੀ ਪੁੱਜੇ, ਸ਼ਰਧਾਲੂਆਂ ਦੇ ਵੱਲੋਂ ਭਾਰੀ ਭੀੜ ਦੇਖਣ ਨੂੰ ਮਿਲੀ। ਇਸੇ ਸੰਬੰਧੀ ਕੁਝ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਜੈ ਮਾਤਾ ਦੀ। ਸੁਨੀਲ ਗੋਇਲ ਹੈਪੀ।
ਨਵਾਂ ਸਾਲ ਚੜ੍ਹਿਆ, ਕੀ ਮੰਦਰ ਹੈ?
ਨਵੇਂ ਸਾਲ ਦੀ ਬਹੁਤ ਬਹੁਤ ਵਧਾਈਆਂ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ। ਮਾਤਾ ਜੀ ਦਾ ਆਸ਼ੀਰਵਾਦ ਸਭ ਤੇ ਬਣਿਆ ਰਹੇ, ਇਹੀ ਸਾਡੀ ਮਨੋਕਾਮਨਾ ਪੂਰਨ ਕਰੇ ਮਾਤਾ ਜੀ, ਸਭ ਤੇ ਜਿਹੜਾ ਆਸ਼ੀਰਵਾਦ ਬਣਿਆ ਰਹੇ।
ਕੀ ਅਰਦਾਸ ਹੈ ਮਾਤਾ ਜੀ ਦੇ ਮੰਦਰ ਆਏ?
ਮਾਤਾ ਦੇ ਆਸ਼ੀਰਵਾਦ, ਸਰੀਰ ਤੰਦਰੁਸਤ ਰਹੇ ਸਭ ਦਾ, ਵਧੀਆ ਸਰੀਰ ਚੱਲਣ ਸਭ ਦੇ। ਮਾਤਾ ਜੀ ਦੇ ਅੱਗੇ ਤਾਂ ਇਹੀ ਅਰਦਾਸ ਹੁੰਦੀ ਹੈ, ਤਨ ਮਨ ਧਨ ਸਾਰਾ ਮਾਤਾ ਜੀ ਦੀ ਕਿਰਪਾ ਬਣੀ ਰਹੇ।
ਪ੍ਰਾਚੀਨ ਮੰਦਰ ਹੈ, ਕਿੰਨੀ ਮਾਨਤਾ ਕੀ ਮੰਦਰ?
ਬਹੁਤ ਮਾਨਤਾ ਮਾਤਾ ਜੀ ਦੇ ਮੰਦਿਰ ਦੀ, ਬਹੁਤ ਦੂਰ ਦੂਰ ਤੋਂ ਦੁਨੀਆ ਆਉਂਦੀ ਹੈ ਮੱਥਾ ਟੇਕਣ, ਨਤਮਸਤਕ ਹੋ ਕੇ ਜਾਂਦੇ ਆ ਸਭ, ਮਾਤਾ ਤੋਂ ਝੋਲੀਆਂ ਭਰ ਕੇ ਜਾਂਦੇ ਆ।